ਸਤਿ ਸ੍ਰੀ ਅਕਾਲ ਦੋਸਤੋ। ਇਹ ਬੱਚਾ ਜੀ ਦੇਖੋ ਛੋਟਾ, ਵਿਚਾਰੇ ਦਾ ਐਕਸੀਡੈਂਟ ਹੋ ਗਿਆ, ਲੱਤ ਇਹਦੀ ਟੁੱਟ ਕੇ ਉੱਦਾਂ ਜੁੜੀ ਹੋਈ ਸੀ, ਫੇਰ ਵਿਚਾਰਾ ਗੱਡੀ ਦੇ ਵਿੱਚ ਲੱਗਿਆ, ਚੱਲ ਨਹੀਂ ਸਕਦਾ ਜਮਾ, ਘੜੀਸ ਕੇ ਰੋਡ ਦੇ ਉੱਤੋਂ ਅੱਗੇ ਅਸੀਂ ਲੱਦ ਕੇ ਲੈ ਕੇ ਆਏ, ਉੱਧਰੋਂ ਪਰਲੀ ਸਾਈਡ ਸੀਗਾ। ਤੇ ਤੁਹਾਨੂੰ ਕਿਤੇ ਵੀ ਇਦਾਂ ਜ਼ਖਮੀ ਬੇਜ਼ਬਾਨ ਮਿਲਦਾ, ਇਹਨੂੰ ਇਗਨੋਰ ਨਾ ਕਰਿਆ ਕਰੋ। ਅਸੀਂ ਵੀ ਯਾਰ ਹਿੰਮਤ ਕਰਦੇ ਆ ਤੇ ਅੱਗੇ ਇਹਨੂੰ ਅਸੀਂ ਭੇਜਦੇ ਆ। ਚੈਨਲ ਨੂੰ ਸਾਡੇ ਨੂੰ ਜ਼ਰੂਰ ਰਿਕੁਐਸਟ ਆ ਤੁਹਾਨੂੰ, ਵੱਧ ਤੋਂ ਵੱਧ ਫੋਲੋ ਕਰੋ ਵੀਰ ਬਣ ਕੇ। ਜਦੋਂ ਤੁਸੀਂ ਸਾਡੇ ਨਾਲ ਚੈਨਲ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਦੇ ਹੋ ਤਾਂ ਅੱਗੇ ਅਸੀਂ ਤੁਹਾਡੇ ਸਾਹਮਣੇ ਕੋਈ ਗੱਲ ਰੱਖ ਸਕਦੇ ਹਾਂ। ਅੱਗੇ ਵੀ ਇਹ ਗੋਬਿੰਦ ਗਊ ਧਾਮ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਗਊਸ਼ਾਲਾ ਖੁੱਲੀਆਂ ਹੋਈਆਂ ਨੇ, ਕੋਈ ਸਾਨੂੰ ਰਾਹ ਨਹੀਂ ਦਿੰਦਾ। ਜਦੋਂ ਸਾਨੂੰ ਕੋਈ ਗੱਲਬਾਤ ਹੋਊ, ਅਸੀਂ ਤੁਹਾਡੇ ਸਾਹਮਣੇ ਗੱਲ ਰੱਖ ਸਕਾਂਗੇ। ਇਹ ਦੇਖੋ ਤੁਸੀਂ ਵਿਚਾਰਾ, ਹੁਣ ਚਲੋ ਟਰੀਟਮੈਂਟ ਹੋਊਗਾ ਇਹਦਾ ਪ੍ਰੋਪਰ, ਬਹੁਤ ਵਧੀਆ ਉੱਥੇ ਗ੍ਰੈਜੂਏਟ ਡਾਕਟਰ ਨੇ। ਬਾਕੀ ਇਹਦੀ ਕਿਸਮਤ ਆ, ਪਰ ਇਹ ਜਿਹੜਾ ਦੋਜ਼ਖ ਭੋਗਦਾ ਸੀ ਉਹ ਤੋਂ ਇਹਦਾ ਛੁਟਕਾਰਾ ਹੋ ਗਿਆ। ਲੱਤ ਟੁੱਟ ਕੇ ਦੁਬਾਰਾ ਫੇਰ ਕਿਸੇ ਚੀਜ਼ ਦੇ ਵਿੱਚ ਲੱਗਿਆ ਤਾਂ ਤੁਰ ਨਹੀਂ ਸੀ ਹੁੰਦਾ ਬਿਲਕੁਲ। ਤੁਸੀਂ ਕਿਤੇ ਵੀ ਤੁਹਾਨੂੰ ਇਹ ਬੇਜ਼ਬਾਨ ਮਿਲਦਾ ਤਾਂ ਸਾਡਾ ਨੰਬਰ ਆ ਜਿਹੜਾ ਪੇਜ ਦੇ ਉੱਪਰ ਪਾਇਆ ਹੋਇਆ, ਸਾਨੂੰ ਕਾਲ ਕਰੋ। ਅਸੀਂ ਕਈ ਜਗ੍ਹਾ ਨਹੀਂ ਵੀ ਪਹੁੰਚ ਸਕਦੇ, ਦੂਰੋਂ ਕਾਲਾਂ ਆਉਂਦੀਆਂ ਨੇ, ਫੇਰ ਵੀ ਕਿਤੇ ਨੇੜੇ ਤੇੜੇ ਗਊਸ਼ਾਲਾ ਦੇ ਵਿੱਚ ਰੌਲਾ ਪਾ ਕੇ ਇਹਨਾਂ ਨੂੰ ਉੱਥੇ ਐਡਮਿਟ ਕਰਾਵੋ, ਲਿਜਾਵੋ। ਇੱਦਾਂ ਵਿਚਾਰਿਆਂ ਨੂੰ ਤੜਫਦੇ ਨਾ ਛੱਡੋ ਯਾਰ। ਆਪਾਂ ਫੇਰ ਵੀ ਇਨਸਾਨ ਆ, ਆਪਣਾ ਫਰਜ਼ ਬਣਦਾ ਇਨਸਾਨੀਅਤ ਦੇ ਤੌਰ ਤੇ। ਨਹੀਂ ਤਾਂ ਆਪਾਂ ਕੋਲੋਂ ਦੀ ਲੰਘ ਜਾਂਗੇ, ਆਪਾਂ ਸੋਚਦੇ ਹਾਂ ਆਪਾਂ ਕੀ ਲੈਣਾ। ਇਦਾਂ ਹੀ ਫਿਰ ਇਹ ਜਿਹੜਾ ਦੁਨੀਆ ਤੇ ਭਾਰ ਹੁੰਦਾ ਵਾ, ਜਿਹੜਾ ਇਹ ਆਫਤਾਂ ਆਉਂਦੀਆਂ ਨੇ ਕੁਦਰਤੀ ਇਹੋ ਜਿਹੀਆਂ, ਜੇ ਆਪਾਂ ਆਪਦੇ ਆਪ ਨੂੰ ਕੱਲਾ ਕੱਲਾ ਬੰਦਾ ਆਪਦੇ ਆਪ ਨੂੰ ਸੁਧਾਰੀ ਜਾਊਗਾ, ਇਹ ਬੇਜ਼ਬਾਨਾਂ ਦਾ ਵੀ ਭਲਾ ਉਹਦੇ ਵਿੱਚ ਤੇ ਆਪਣਾ ਜਿਹੜਾ ਦੁਨੀਆ ਤੇ ਆਫਤਾਂ ਵੀ ਇਹ ਘਟਣਗੀਆਂ। ਪ੍ਰਮਾਤਮਾ ਜਿਹੜਾ ਆਫਤਾਂ ਤੋਂ ਆਪਾਂ ਨੂੰ ਨਿਜਾਤ ਪਾਊਗਾ, ਇਹ ਆਪਾਂ ਨੂੰ ਹੀ ਸੁਧਰਨਾ ਪੈਣਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਦੇ ਨਾਲ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਜੀ। ਧੰਨਵਾਦ।